ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਜਿਨ੍ਹਾਂ ਨੇ ਮੇਰੇ ਮਗਰਲੇ 2-3 ਦਿਨ ਦੇ ਬਲੌਗ ਦੇਖੇ, ਉਹਨਾਂ ਨੂੰ ਪਤਾ ਵੀ ਮੈਂ ਐਸੇ ਝੁੰਡ 'ਚ ਬੈਠਾ ਹੀ ਤਾਂ ਤੁਹਾਡਾ ਧੰਨਵਾਦ ਕਰ ਦਿੰਦਾ, ਬਲੌਗ ਦਾ ਸ਼ੁਰੂਆਤ ਕਰ ਦਿੰਦਾ ਬਲੌਗ ਦੀ, ਇੱਥੇ ਬੈਠਾ ਹੀ ਬਲੌਗ ਨਿਬੇੜ ਦਿੰਦਾ। ਬਲੌਗ ਬਣ ਗਿਆ ਸੀ ਵੱਡਾ ਤੇ ਮੈਨੂੰ ਲੱਗਿਆ ਕਿ ਆਪਾਂ 2 ਦਿਨਾਂ 'ਚ ਪਾ ਦਈਏ, ਕਿਉਂਕਿ 45, 46 ਮਿੰਟ, 50 ਮਿੰਟ ਬਲੌਗ ਦੇਖਣਾ ਔਖਾ ਲੱਗਦਾ। ਕੱਲ੍ਹ ਆਪਾਂ ਦੇਖ ਲਈ ਸੀ ਜਾਮੀ ਮਸਜਿਦ ਦੇਖ ਲਈ ਸੀਗੀ, ਅਸ਼ਰਫੀ ਮਹਿਲ ਦੇਖ ਲਿਆ ਸੀਗਾ ਤੇ ਅੱਜ ਆਪਾਂ ਚੱਲਦੇ ਹਾਂ ਰਾਣੀ ਰੂਪਮਤੀ ਦਾ ਮਹਿਲ ਦੇਖਣ, ਦਾਈ ਦਾ ਮਹਿਲ ਦੇਖਣ, ਦਾਈ ਦੀ ਭੈਣ ਦਾ ਮਹਿਲ ਦੇਖਣ ਤੇ ਰਾਜੇ ਦਾ ਮਹਿਲ ਦੇਖਣ, ਜਿਹੜਾ ਰਾਣੀ ਰੂਪਮਤੀ ਦੇ ਘਰ ਵਾਲਾ ਸੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਘੁੰਮ ਰਿਹਾ ਮਾਂਡੂ। ਮਾਂਡੂ ਇੱਕ ਬਹੁਤ ਸੋਹਣੀ ਥਾਂ ਘੁੰਮਣ ਵਾਲੀ, ਜਿਵੇਂ ਕਿਹਾ ਜਾਂਦਾ ਕਿ madhyapardesh ਭਾਰਤ ਦਾ ਦਿਲ ਆ ਤੇ ਮਾਂਡੂ madhyapardesh ਦਾ ਦਿਲ ਆ। madhyapardesh ਦਾ ਇਲਾਕਾ, ਮਾਲਵੇ ਦਾ ਇਲਾਕਾ। ਜਦੋਂ ਆਪਾਂ madhyapardesh 'ਚ ਵੜੇ ਸੀਗੇ, ਪਹਿਲਾਂ ਆਪਾਂ ਚੰਬਲ 'ਚ ਗਏ ਸੀਗੇ, ਫਿਰ ਬੁੰਦੇਲਖੰਡ ਗਏ ਸੀਗੇ, ਘੁੰਮਦੇ ਘੁੰਮਦੇ ਹੁਣ ਆਪਾਂ ਮਾਲਵੇ 'ਚ ਪਹੁੰਚ ਗਏ ਹਾਂ। ਤੇ ਅੱਜ ਆਪਾਂ ਚੱਲਦੇ ਹਾਂ ਹੁਣ, ਪਹਿਲਾਂ ਰੋਟੀ ਪਾਣੀ ਖਾ ਲਈਏ ਤੇ ਫਿਰ ਦੇਖਦੇ ਹਾਂ ਰਾਣੀ ਰੂਪਮਤੀ ਦਾ ਮਹਿਲ। 10:30 ਹੋ ਗਿਆ ਸਵੇਰ ਦੇ ਤੇ ਹੁਣ ਆਪਾਂ ਇੱਕ ਵਾਰੀ ਕੁਛ ਖਾ ਲਈਏ। ਜਹਾਜ਼ ਮਹਿਲ ਆਪਾਂ ਦੇਖ ਲਿਆ ਸੀਗਾ, ਜਾਮੀ ਮਸਜਿਦ ਵੀ ਦੇਖ ਲਈ ਆ ਤੇ ਹੁਣ ਆਪਾਂ ਜਾਵਾਂਗੇ ਤੋਂ ਬਾਅਦ ਦੇਖਣ ਰਾਣੀ ਰੂਪਮਤੀ ਮਹਿਲ। हाँ, पास में ही है जी। गाड़ी रहने दे यहाँ पे। ਠੀਕ ਹੈ ਜੀ। ਇਹਨਾਂ ਨੇ ਤਾਂ ਆਪਾਂ ਨੂੰ ਜਵਾਬ ਦੇਤਾ, ਕਹਿੰਦੇ ਨਾਲ ਹੀ ਇੱਥੇ ਗਵਾਂਢੀ ਹੈਗੇ, ਉਹਨਾਂ ਕੋਲੋਂ ਖਾ ਲਓ। ਚਾਬੀ ਵਿੱਚ ਹੀ ਕੱਢ ਲਈ। ਸਾਹਮਣੇ ਗੁਰੂ ਕਿਰਪਾ ਹੋਟਲ, ਉੱਥੇ ਚੱਲਦੇ ਹਾਂ। ਗੁਰੂ ਕਿਰਪਾ। ਖਾਣਾ ਮਿਲ ਜਾਏਗਾ ਜੀ? ਭਿੰਡੀਆਂ ਪਹੁੰਚ ਗਈਆਂ ਆਪਣੇ ਕੋਲੇ, ਭਿੰਡੀ ਜੀ।
ਆਪਣੇ ਸਾਹਮਣੇ ਆ ਦੋਰਾਹਾ, ਜਿਹੜਾ ਤਾਂ ਆਹ ਲੱਗੀ ਹੋਈ ਗ੍ਰਿਲ ਜੀ ਇਹਦੇ ਨਾਲ ਜਿਹੜਾ ਸਾਹਮਣੇ, ਇਹ ਤਾਂ ਹੈਗਾ ਰਾਜੇ ਬਾਜ ਬਹਾਦਰ ਦਾ ਮਹਿਲ, ਤੇ ਸਾਹਮਣੇ ਹੈਗਾ ਰੂਪਮਤੀ ਦਾ ਮਹਿਲ। ਪਹਿਲਾਂ ਆਪਾਂ ਰਾਣੀ ਰੂਪਮਤੀ ਦਾ ਮਹਿਲ ਦੇਖਦੇ ਹਾਂ, ਫਿਰ ਵਾਪਸੀ 'ਚ ਆਪਾਂ ਇਸ ਰਾਜੇ ਬਾਜ ਬਹਾਦਰ ਦਾ ਮਹਿਲ ਦੇਖਾਂਗੇ। ਰੂਪਮਤੀ ਪਵੇਲੀਅਨ।
ਪਹੁੰਚ ਗਏ ਆਪਾਂ ਰੂਪਮਤੀ ਮਹਿਲ।
ਰਾਣੀ ਰੂਪਮਤੀ ਦਾ ਮਹਿਲ।
ਤੇ ਸਾਹਮਣੇ ਇਹ ਮਹਿਲ, ਇੱਥੇ ਦਾ ਦਰਵਾਜ਼ਾ ਤੇ ਪਹੁੰਚਦੇ ਆ ਮਹਿਲ ਦੇ ਅੰਦਰ।
ਸਾਹਮਣੇ ਇਹ ਮਹਿਲ ਇੱਕ ਉੱਚੀ ਪਹਾੜੀ ਤੇ ਬਣਿਆ ਹੋਇਆ ਮਹਿਲ ਆ। ਲੰਘਦੇ ਹਾਂ ਆਪਾਂ ਇੱਥੋਂ ਦੀ, ਤਾਂ ਪਹੁੰਚ ਕੇ ਦੇਖਦੇ ਹਾਂ ਉੱਪਰ ਕੀ ਕੁਛ ਬਣਿਆ ਹੋਇਆ। ਰਾਣੀ ਰੂਪਮਤੀ ਦਾ ਜਿਹੜਾ ਮਹਿਲ ਆ, ਇਹ ਜ਼ਮੀਨ ਤੋਂ 365 ਮੀਟਰ ਉੱਚਾ ਬਣਿਆ ਹੋਇਆ ਇੱਕ ਪਹਾੜੀ ਦੇ ਉੱਤੇ। ਇਸ ਮਹਿਲ ਨੂੰ ਇੰਨਾ ਉੱਚਾ ਬਣਾਉਣ ਦਾ ਕਾਰਨ ਇਹੀ ਆ ਕਿ ਜਿਹੜੀ ਰਾਣੀ ਸੀ ਰੂਪਮਤੀ, ਉਹ ਨਰਮਦਾ ਮਾਤਾ ਦੀ ਪੂਜਾ ਕਰਦੀ ਸੀਗੀ, ਨਰਮਦਾ ਮਾਤਾ ਦੀ ਭਗਤਣੀ ਸੀ। ਜਿਹੜੀ ਨਰਮਦਾ ਨਦੀ madhyapardesh 'ਚ ਵਗਦੀ ਆ ਨਾ, ਇਹ ਸਾਰੀ ਨਦੀ ਨੂੰ ਇੱਧਰ ਦੇ ਲੋਕ ਇੱਕ ਮਾਤਾ ਵਜੋਂ ਪੂਜਦੇ ਆ। ਤਾਂ ਉਹ ਕਹਿੰਦੀ ਸੀ, ਰਾਣੀ ਕਹਿੰਦੀ ਕਿ ਮੇਰਾ ਮਹਿਲ ਉੱਥੇ ਬਣਾਈਂ ਜਿੱਥੋਂ ਮੈਨੂੰ ਪੂਰੀ ਨਰਮਦਾ ਨਦੀ ਦੇ ਦਰਸ਼ਨ ਹੁੰਦੇ ਹੋਣ। ਤਾਂ ਫਿਰ ਰਾਜੇ ਬਾਜ ਬਹਾਦਰ ਨੇ ਇਹ ਪਹਾੜੀ ਦੇ ਉੱਪਰ ਇੱਕ ਮਹਿਲ ਬਣਾਇਆ ਸੀ। ਜਦੋਂ ਹੀ ਆਪਾਂ ਇਸ ਮਹਿਲ ਦੇ ਮੁੱਖ ਦਰਵਾਜ਼ੇ ਵਿੱਚ ਦੀ ਲੰਘਦੇ ਹਾਂ, ਤਾਂ ਜਮਾਂ ਸਾਹਮਣੇ ਆਪਾਂ ਨੂੰ ਆਪਣੇ ਸੱਜੇ ਹੱਥ ਨਰਮਦਾ ਨਦੀ ਦੇ ਦਰਸ਼ਨ ਹੁੰਦੇ ਆ। ਹੁਣ ਤਾਂ ਧੁੰਦ ਜਿਹੀ ਪਈ ਹੈ ਇੱਥੇ, ਦਿਸਦਾ ਨਹੀਂ ਸਵਾਰ ਕੇ, ਵਿਊ ਸਾਫ਼ ਨਹੀਂ ਹੈਗਾ, ਧੂੰਆਂ ਜਿਹਾ ਬਣਿਆ ਹੋਇਆ, ਪਰ ਇੱਥੇ ਥੱਲੇ ਨਰਮਦਾ ਨਦੀ ਦਿਸਦੀ ਹੈ ਵਗਦੀ ਹੋਈ। ਇਸੇ ਨਦੀ ਕਰਕੇ ਇਹ ਉੱਚੀ ਪਹਾੜੀ 'ਤੇ ਬਣਾਇਆ ਹੋਇਆ ਮਹਿਲ ਆ, ਰੂਪਮਤੀ ਮਹਿਲ।
ਵੈਸੇ ਤਾਂ ਸਾਰਾ ਮਾਂਡੂ ਹੀ ਪਹਾੜੀ 'ਤੇ, ਉੱਚੀ ਪਹਾੜੀ 'ਤੇ ਵਸਿਆ ਹੋਇਆ, ਪਰ ਜੇ ਆਪਾਂ ਰਾਣੀ ਰੂਪਮਤੀ ਦੇ ਮਹਿਲ ਤੋਂ ਆ ਕੇ ਥੱਲੇ ਨਿਗਾਹ ਮਾਰੀਏ ਤਾਂ ਇਹ ਮਹਿਲ ਹੋਰ ਉੱਚਾ। ਤਾਂ ਸਾਹਮਣੇ ਆਪਾਂ ਨੂੰ ਜਿੰਨਾ ਵੀ ਦਿਸਦਾ ਸਾਰਾ ਮਾਂਡੂ ਆ। ਸਾਹਮਣੇ ਉਹ ਦੂਰ ਇੱਕ ਪਹਾੜੀ ਦਿਸੀ ਜਾਂਦੀ ਆ। ਮਾਂਡੂ ਜਿਹੜਾ ਹੈਗਾ ਸਾਰਾ ਬਹੁਤ ਵੱਡਾ ਕਿਲ੍ਹਾ, ਕਿਲ੍ਹੇ ਦੇ ਵਿੱਚ ਹੀ ਸਾਰਾ ਕੁਛ ਵਸਿਆ ਹੋਇਆ। ਇਹ ਮਾਂਡੂ ਆਪਣੀ ਇੱਕ ਪ੍ਰੇਮ ਕਹਾਣੀ ਦੇ ਲਈ ਵੀ ਜਾਣਿਆ ਜਾਂਦਾ। ਜਿਹੜਾ ਸਾਹਮਣੇ ਆਪਾਂ ਕਿਲ੍ਹਾ ਦੇਖ ਰਹੇ ਹਾਂ, ਰਾਣੀ ਰੂਪਮਤੀ ਦਾ ਕਿਲ੍ਹਾ, ਇਹ ਉਸੇ ਪ੍ਰੇਮ ਕਹਾਣੀ ਦੀ ਨਿਸ਼ਾਨੀ ਆ। ਜਿਹੜਾ ਇੱਥੋਂ ਦਾ ਰਾਜਾ ਸੀਗਾ, ਰਾਜਾ ਬਾਜ ਬਹਾਦਰ, ਉਹ ਮਾਲਵਾ ਖੇਤਰ ਦਾ ਸਭ ਤੋਂ ਅਖੀਰਲਾ ਰਾਜਾ ਹੋਇਆ। ਉਹਨੂੰ ਗਾਉਣ ਦਾ, ਸਾਜ਼ ਵਜਾਉਣ ਦਾ ਇਹੋ ਜਿਹੇ ਬਹੁਤ ਸ਼ੌਂਕ ਸੀ, ਯਾਨੀ ਕਿ ਉਹ ਬੰਦਾ ਕਲਾ ਨੂੰ ਪਿਆਰ ਕਰਦਾ ਸੀ। ਇੱਕ ਵਾਰ ਕੁਝ ਲੰਘ ਰਿਹਾ ਸੀਗਾ ਅਤੇ ਰਾਣੀ ਰੂਪਮਤੀ ਬੈਠੀ ਗਾ ਰਹੀ ਸੀਗੀ, ਤਾਂ ਉਹਦੇ ਗਾਉਣ ਤੋਂ ਪ੍ਰਭਾਵਿਤ ਹੋ ਕੇ ਰਾਜੇ ਨੇ ਉਹਨੂੰ ਵਿਆਹ ਦੇ ਲਈ ਕਿਹਾ। ਤਾਂ ਰਾਣੀ ਰੂਪਮਤੀ ਕਹਿੰਦੀ ਕਿ ਮੈਂ ਵਿਆਹ ਤਾਂ ਕਰਵਾ ਲੂੰਗੀ, ਪਰ ਮੈਨੂੰ ਇੱਕ ਇਹੋ ਜਿਹੀ ਜਗ੍ਹਾ 'ਤੇ ਇੱਕ ਕਿਲ੍ਹਾ ਚਾਹੀਦਾ, ਇੱਕ ਮਹਿਲ, ਜਿੱਥੇ ਮੈਂ ਸਵੇਰੇ ਸ਼ਾਮ ਨਰਮਦਾ ਮਾਤਾ ਦੇ ਦਰਸ਼ਨ ਕਰ ਸਕਾਂ। ਅਤੇ ਫਿਰ ਉਹਦੇ ਕਹਿਣ 'ਤੇ ਇਹ ਮਹਿਲ ਬਣਾਇਆ ਸੀਗਾ। ਉੱਚੇ ਥਾਂ 'ਤੇ ਬਣਾਉਣ ਦਾ ਕਾਰਨ ਵੀ ਇਹੀ ਸੀ ਕਿ ਉੱਥੋਂ ਨਰਮਦਾ ਨਦੀ ਦਿਸਦੀ ਹੈ ਸਾਹਮਣੇ। ਦੋਨਾਂ ਦੀ ਜ਼ਿੰਦਗੀ ਵਧੀਆ ਚੱਲੀ ਜਾਂਦੀ ਸੀਗੀ ਅਤੇ ਉਹਨਾਂ ਨੇ ਬਹੁਤ ਲੋਕ ਭਲਾਈ ਦੇ ਕੰਮ ਵੀ ਕੀਤੇ ਆ। ਅਤੇ ਉਸ ਤੋਂ ਬਾਅਦ 1561 ਦੇ ਈਸਵੀ ਦੇ ਵਿੱਚ ਕੀ ਹੋਇਆ ਕਿ ਰਾਜੇ ਅਕਬਰ ਨੇ ਇੱਥੇ ਹਮਲਾ ਕੀਤਾ, ਰਾਜੇ ਅਕਬਰ ਦੇ ਸੈਨਾਪਤੀ ਨੇ, ਜਿਹਦਾ ਨਾਮ ਸੀਗਾ ਆਦਮ ਖਾਨ। ਉਸ ਯੁੱਧ ਦੇ ਵਿੱਚ ਰਾਜਾ ਬਾਜ ਬਹਾਦਰ ਹਾਰ ਗਿਆ ਅਤੇ ਇਹ ਇੱਥੋਂ ਭੱਜ ਕੇ ਚਿਤੌੜਗੜ੍ਹ ਚਲਾ ਗਿਆ। ਆਦਮ ਖਾਨ ਜਦੋਂ ਇਸ ਮਹਿਲ 'ਚ ਪਹੁੰਚਿਆ, ਉਹਨੇ ਰਾਣੀ ਰੂਪਮਤੀ ਨੂੰ ਵੇਖਿਆ, ਸੋਚਿਆ ਜਿਹੜਾ ਹਰੇਕ ਜੰਗ ਯੁੱਧ ਦੇ ਵਿੱਚ ਜਿੱਤੇ ਹੋਏ ਰਾਜੇ ਹਾਰੇ ਹੋਏ ਰਾਜਿਆਂ ਦੀਆਂ ਔਰਤਾਂ ਬਾਰੇ ਸੋਚਦੇ ਆ ਕਿ ਉਹਨਾਂ ਨਾਲ ਵਿਆਹ ਕਰਾਓ ਜਾਂ ਉਹਨਾਂ ਦੇ ਬਲਾਤਕਾਰ ਕਰੋ, ਜੋ ਵੀ ਮਤਲਬ।
ਆਦਮ ਖਾਨ ਨੇ ਵੀ ਉਹੀ ਕੁਝ
ਤਾਂ ਉਹਨੇ ਰੂਪਮਤੀ ਨੂੰ ਦੇਖਿਆ ਤਾਂ ਉਹਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ। ਰੂਪਮਤੀ ਨੂੰ ਇਹ ਮਨਜ਼ੂਰ ਨਹੀਂ ਸੀਗਾ। ਤਾਂ ਜਦੋਂ ਉਹਨੇ ਦੇਖਿਆ ਕਿ ਹੁਣ ਮੇਰੇ ਨਾਲ ਕੋਈ ਜ਼ਬਰਦਸਤੀ ਹੋਊਗੀ, ਤਾਂ ਰੂਪਮਤੀ ਨੇ ਜ਼ਹਿਰ ਖਾ ਲਿਆ ਸੀ। ਜ਼ਹਿਰ ਖਾ ਕੇ ਉਹ ਮਰ ਗਈ ਸੀ। ਇਹ ਕਹਾਣੀ ਆ, ਦੰਦ ਕਥਾ ਇੱਥੋਂ ਦੀ। ਮਤਲਬ ਬਹੁਤੇ ਲੋਕ ਇਹਦੇ ਨਾਲ ਸਹਿਮਤ ਵੀ ਨਹੀਂ ਹੈਗੇ। ਬਹੁਤੇ ਲੋਕ ਇਹ ਵੀ ਕਹਿੰਦੇ ਆ ਕਿ ਰਾਣੀ ਜੰਗ ਦੇ ਵਿੱਚ ਲੜੀ ਸੀਗੀ, ਜੰਗ 'ਚ ਲੜਦੀ ਸ਼ਹੀਦ ਹੋਈ ਹੈ। ਪਰ ਜਿਹੜੀ ਪ੍ਰਚਲਿਤ ਕਥਾ ਉਹ ਇਹੀ ਆ ਕਿ ਰਾਣੀ ਰੂਪਮਤੀ ਨੇ ਜ਼ਹਿਰ ਖਾ ਕੇ ਆਪਣੀ ਜਾਨ ਦੇ ਦਿੱਤੀ ਸੀ। madhyapardesh ਦੇ ਮਾਲਵੇ ਖਿੱਤੇ ਦਾ ਜਿਹੜਾ ਸਾਹਿਤ ਆ, ਉਹਦੇ 'ਚ ਰਾਣੀ ਰੂਪਮਤੀ ਅਤੇ ਰਾਜੇ ਬਾਜ ਬਹਾਦਰ ਨਾਲ ਸੰਬੰਧਿਤ ਬਹੁਤ ਸਾਰੀਆਂ ਕਵਿਤਾਵਾਂ ਅਤੇ ਹੋਰ ਪ੍ਰੇਮ ਕਹਾਣੀਆਂ ਮਿਲ ਜਾਂਦੀਆਂ ਨੇ। ਇਹਨਾਂ ਦੀ ਪ੍ਰੇਮ ਕਥਾ ਇਸ ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਆ, ਤਾਂ ਕਰਕੇ ਮਾਂਡੂ ਨੂੰ ਪ੍ਰੇਮ ਦਾ ਸ਼ਹਿਰ ਵੀ ਕਿਹਾ ਜਾਂਦਾ।
ਹੁਣ ਇਹ ਮਕਬਰੇ ਦੇਖਣ ਚੱਲਦੇ ਹਾਂ। ਇਹ ਜਿੰਨਾ ਵੀ ਕੁਝ ਆਪਾਂ ਦੇਖ ਰਹੇ ਹਾਂ, ਇਹ ਸਾਰਾ ਮਾਂਡੂ ਦਾ ਕਿਲ੍ਹਾ। ਇਹ ਕਿਹਾ ਜਾਂਦਾ ਕਿ ਮਾਂਡੂ ਇੱਕ ਕਿਲ੍ਹੇ ਦੇ ਵਿੱਚ ਵਸਿਆ ਹੋਇਆ ਪਿੰਡ ਆ ਤੇ ਇੱਕ ਪਿੰਡ ਦੇ ਵਿੱਚ ਵਸਿਆ ਹੋਇਆ ਕਿਲ੍ਹਾ। ਇਹ ਜਿੰਨਾ ਵੀ ਆਪਾਂ ਜਿੰਨੇ ਵੀ ਨਿੱਕੇ ਨਿੱਕੇ ਮਹਿਲ ਆਪਾਂ ਹੁਣ ਦੇਖ ਰਹੇ ਹਾਂ, ਸਾਰੇ ਇਹ ਕਿਲ੍ਹੇ ਦੇ ਵਿੱਚ ਹੀ ਵਸੇ ਹੋਏ ਸੀ। ਕਿਲ੍ਹਾ ਢਹਿ ਗਿਆ, ਕੁਛ ਨਿਸ਼ਾਨੀਆਂ ਰਹਿ ਗਈਆਂ ਬਸ, ਜਾਂ ਕਿਲ੍ਹੇ ਦੇ 5-6 ਦਰਵਾਜ਼ੇ ਰਹਿੰਦੇ ਆ ਅਲੱਗ-ਅਲੱਗ।
ਰੂਪਮਤੀ ਦਾ ਮਹਿਲ ਦੇਖ ਲਿਆ ਤੇ ਹੁਣ ਆਪਾਂ ਦੇਖਦੇ ਹਾਂ ਬਾਜ ਬਹਾਦਰ ਦਾ ਮਹਿਲ, ਨਾਲ ਹੀ ਬਣਿਆ ਹੋਇਆ ਇੱਧਰਲੇ ਪਾਸੇ, ਉਹ ਦੇਖਦੇ ਹਾਂ।
ਜਿਹੜੇ ਪਾਸੇ ਬੱਸ ਚੱਲੀ ਆ, ਇਹ ਰਾਹ ਜਾਂਦਾ ਰੂਪਮਤੀ ਮਹਿਲ ਨੂੰ ਤੇ ਇਹਦੇ ਸਾਹਮਣੇ ਇਧਰਲੇ ਪਾਸੇ ਹੈਗਾ ਰਾਜ ਬਹਾਦਰ ਮਹਿਲ।
ਰੂਪਮਤੀ ਦੇ ਮਹਿਲ ਦੇ ਨਾਲ ਹੀ ਰਾਜੇ ਬਾਜ ਬਹਾਦਰ ਦਾ ਇੱਕ ਆਪਣਾ ਮਹਿਲ ਸੀ। ਹੁਣ ਆਪਾਂ ਇਹ ਦੇਖਦੇ ਹਾਂ। ਇਹ ਵੀ ਲਗਭਗ ਖਤਮ ਵਾਂਗੂ ਹੀ ਆ, 5-7% ਹੀ ਬਚਿਆ ਹੋਇਆ, ਬਹੁਤਾ ਜ਼ਿਆਦਾ ਇਹ ਤਾਂ ਇਹ ਡੈਮੇਜ ਹੀ ਢਹਿਆ ਹੋਇਆ ਸਾਰਾ। ਇਹ ਸਾਹਮਣੇ ਆਗਾ ਦਰਵਾਜ਼ਾ ਇਸ ਮਹਿਲ ਦਾ। ਹੁਣ ਆਪਾਂ ਇਹਦੇ ਵਿੱਚ ਜਾਂਦੇ ਹਾਂ ਤੇ ਵਿੱਚੋਂ ਦੇਖਦੇ ਹਾਂ ਵੀ ਇਹ ਕਿੰਨਾ ਕੁ ਬਚਿਆ ਤੇ ਕੀ ਕੁਛ ਇਹਦੇ ਵਿੱਚ ਹੈਗਾ। ਬਾਜ ਬਹਾਦਰ ਦਾ ਇਹ ਮਹਿਲ ਜਿਹੜਾ ਸੀਗਾ, ਇਹ ਰਾਣੀ ਰੂਪਮਤੀ ਦੇ ਮਹਿਲ ਤੋਂ ਬਹੁਤ ਨੀਵਾਂ ਮਹਿਲ ਆ। ਉਹਦਾ ਕਾਰਨ ਇਹ ਆ ਕਿ ਰਾਣੀ ਨੇ ਕਹਿ ਕੇ ਬਣਵਾਇਆ ਸੀ ਕਿ ਤੁਸੀਂ ਮਹਿਲ ਆਪਣਾ ਨੀਵਾਂ ਬਣਾਉਣਾ ਤਾਂ ਕਿ ਤੁਹਾਨੂੰ ਮੈਂ ਆਪਣੇ ਮਹਿਲ ਤੋਂ ਖੜ੍ਹੀ ਹਮੇਸ਼ਾ ਦੇਖਦੀ ਰਵਾਂ। ਤਾਂ ਕਰਕੇ ਇਹ ਮਹਿਲ ਉਸ ਮਹਿਲ ਤੋਂ ਬਹੁਤ ਨੀਵਾਂ ਬਣਿਆ ਹੋਇਆ। ਹੁਣ ਇਹ ਮਸ਼ਹੂਰ ਹੈਗਾ ਕਿ ਹਜੇ ਤੱਕ ਇਹਦੇ ਬਰਾਂਡੇ ਬਚੇ ਹੋਏ ਆ ਲਗਭਗ ਸਾਰੇ। ਦੋ ਹੁਣ ਆਪਾਂ ਮੁੱਖ ਗੇਟ ਤੋਂ ਲੰਘੇ ਆਏ ਹਾਂ, ਸਾਹਮਣੇ ਦੋ ਗੇਟ ਨੇ, ਇੱਕ ਤਾਂ ਆਪਣੇ ਬਿਲਕੁਲ ਸਾਹਮਣੇ ਆ, ਇੱਕ ਆ ਸੱਜੇ ਹੱਥ। ਇੱਧਰੋਂ ਚੱਲਦੇ ਹਾਂ ਆਪਾਂ। ਆਹ ਸਾਹਮਣਾ ਦਰਵਾਜ਼ਾ ਆ ਗਿਆ ਜਿਹੜਾ ਮੁੱਖ ਗੇਟ ਆ, ਇੱਥੋਂ ਆਪਾਂ ਅੰਦਰ ਦਾਖਲ ਹੋਵਾਂਗੇ ਕਿਲ੍ਹੇ ਦੇ ਵਿੱਚ। ਰਾਜਾ ਬਾਜ ਬਹਾਦਰ ਮਾਲਵਾ ਖੇਤਰ ਦਾ ਸਭ ਤੋਂ ਅਖੀਰਲਾ ਰਾਜਾ ਹੋਇਆ। ਮਾਂਡੂ ਦੇ ਵਿੱਚ ਇਹਨਾਂ ਦੀ ਪ੍ਰੇਮ ਕਥਾ ਬਹੁਤ ਜ਼ਿਆਦਾ ਮਸ਼ਹੂਰ ਆ। ਜਿਵੇਂ ਆਪਾਂ ਕਹਿ ਦਈਏ ਇੱਕ ਦੰਦ ਕਥਾ ਬਣੀ ਹੋਈ ਆ, ਲੋਕ ਕਹਾਣੀਆਂ ਸੁਣਾਉਂਦੇ ਆ ਰਾਜੇ ਬਾਜ ਬਹਾਦਰ ਦੀਆਂ ਤੇ ਰਾਣੀ ਰੂਪਮਤੀ ਦੀਆਂ। ਇਹ ਉਹ ਮਹਿਲ ਆ।
ਮਾਂਡੂ ਆਪਣਾ ਬਹੁਤ ਇਤਿਹਾਸ ਅਜੇ ਤੱਕ ਸੰਭਾਲੀ। ਰਾਜੇ ਬਾਜ ਬਹਾਦਰ ਦਾ ਮਹਿਲ ਦੇਖ ਲਿਆ ਆਪਾਂ। ਹੁਣ ਆਪਾਂ ਇੱਥੋਂ ਨਿਕਲਦੇ ਹਾਂ ਤੇ ਆਪਾਂ ਚੱਲਦੇ ਹਾਂ ਮਾਂਡੂ ਦੀਆਂ ਹੋਰ ਥਾਵਾਂ ਦੇਖਣ ਵਾਸਤੇ। ਇੱਥੇ ਕਈ ਮਕਬਰੇ ਨੇ ਪੁਰਾਣੇ, ਇੱਕ ਦਾਈ ਦਾ ਮਹਿਲ ਹੈਗਾ, ਦਾਈ ਦੀ ਭੈਣ ਦਾ ਮਹਿਲ, ਮਤਲਬ ਬਹੁਤ ਮਹਿਲ ਨੇ ਇੱਥੇ ਦੇਖਣ ਲਈ, ਹੈ ਸਾਰੇ ਇਹੋ ਜਿਹੇ। ਤਾਂ ਜਿੰਨਾ ਕੁ ਆਪਣੇ ਕੋਲ ਸਮਾਂ ਬਚਦਾ, ਲਗਭਗ 2-2:30 ਵੱਜ ਗਏ ਮੈਨੂੰ ਲੱਗਦਾ, ਤਾਂ ਜਿੰਨਾ ਕੁਛ ਦੇਖਿਆ ਜਾਂਦਾ ਆਪਾਂ ਦੇਖਦੇ ਹਾਂ। ਦੋਨੇ ਮਹਿਲ ਦੇਖ ਲਏ ਆ। ਮਾਂਡੂ ਦੇ ਵਿੱਚ ਜੇ ਤੁਸੀਂ ਘੁੰਮਣ ਆਉਣਾ ਤਾਂ ਜਿਹੜੀ ਸਭ ਤੋਂ ਮਸ਼ਹੂਰ ਥਾਵਾਂ ਨੇ, ਉਹ ਆਪਾਂ ਕੱਲ੍ਹ ਦੇਖਿਆ ਸੀਗਾ ਜਹਾਜ਼ ਮਹਿਲ, ਹਿੰਦੋਲਾ ਮਹਿਲ, ਤੇ ਅੱਜ ਆਪਾਂ ਦੇਖਿਆ ਰੂਪਮਤੀ ਦਾ ਮਹਿਲ ਤੇ ਇੱਕ ਆਹ ਰਾਜੇ ਦਾ ਮਹਿਲ ਤੇ ਇੱਕ ਜਾਮੀ ਮਸਜਿਦ। ਇਹ ਪੰਜ ਛੇ ਥਾਵਾਂ ਨੇ ਜਿਹੜੀਆਂ ਜ਼ਿਆਦਾ ਮਸ਼ਹੂਰ ਨੇ। ਬਾਕੀ ਨਿੱਕੇ ਨਿੱਕੇ ਮਕਬਰੇ ਤਾਂ ਇੱਥੇ ਵਾਧੂ ਨੇ, ਚਾਹੇ ਤੁਸੀਂ ਇੱਥੇ ਹਫ਼ਤਾ ਰਹਿ ਲਓ ਆ ਕੇ, ਤਾਂ ਵੀ ਤੁਸੀਂ ਸਾਰਾ ਮਾਂਡੂ ਨਹੀਂ ਦੇਖ ਸਕਦੇ।
ਜੇਕਰ ਮਾਂਡੂ ਦੀ ਆਪਾਂ ਇੱਕ ਇੱਕ ਚੀਜ਼ ਦੇਖਣੀ ਹੋਵੇ ਤਾਂ ਆਪਾਂ ਨੂੰ 9-10 ਦਿਨ ਲੱਗ ਜਾਣਗੇ। ਪੂਰੇ ਮਾਂਡੂ ਦੇ ਵਿੱਚ ਪੁਰਾਣੇ ਮਕਬਰੇ, ਮਸਜਿਦਾਂ, ਕਿਲ੍ਹੇ ਬਹੁਤ ਦੂਰ ਦੂਰ ਤੱਕ ਖਿਲਰੇ ਹੋਏ ਆ। ਅਸਲ ਜਿਹੜਾ ਮੇਨ ਕਿਲ੍ਹਾ ਸੀ ਉਹ ਢਹਿ ਗਿਆ, ਵਸੋਂ ਹੋ ਗਈ ਹੈ ਤੇ ਕੁਛ ਕੁਛ ਚੀਜ਼ਾਂ ਰਹਿ ਗਈਆਂ ਜਿਹੜੀਆਂ ਖੜ੍ਹੀਆਂ ਹਜੇ ਤੱਕ। ਜਿਵੇਂ ਇੱਕ ਆਹ ਸਾਹਮਣੇ ਮਕਬਰਾ ਜਿਹਾ ਬਣਿਆ ਹੋਇਆ ਇੱਕ, ਇਹ ਪੂਰਾ ਖੇਤ ਦੇ ਵਿੱਚ ਆ। ਮੈਂ ਇੱਥੋਂ ਲੰਘੀ ਜਾਂਦਾ ਸੀ, ਮੈਨੂੰ ਦਿਸ ਗਿਆ ਇਹ, ਤੇ ਇਹੋ ਜਿਹੇ ਬਹੁਤ ਨੇ ਇੱਥੇ ਜਿਹੜੀਆਂ ਖੇਤਾਂ ਦੇ ਵਿੱਚ ਨੇ।
ਇਹ ਆਪਾਂ ਜਾ ਕੇ ਦੇਖਦੇ ਹਾਂ। ਇੰਨੇ ਨਾਲ ਆਪਾਂ ਨੂੰ ਮਾਂਡੂ ਦੀ ਜ਼ਮੀਨਾਂ ਦੇਖਣ ਦਾ ਮੌਕਾ ਵੀ ਮਿਲ ਗਿਆ। ਕਣਕ ਖੜੀ ਆ 20 ਕੁ ਮਣ ਵਾਲੀ, ਇਸ ਤੋਂ ਵੱਧ ਤਾਂ ਨਹੀਂ ਹੁੰਦੀ ਇਹ। ਤੇ ਉਹੀ ਸਿਸਟਮ ਜਿਹੜਾ ਆਪਾਂ ਹੁਣ ਤੱਕ ਦੇਖਿਆ ਪਾਣੀ ਵਾਲਾ madhyapardesh ਦਾ, 2-2.5 ਇੰਚ ਪੈਪ ਤੇ 300-300, 400-400 ਫੁੱਟ ਲੰਮੀਆਂ ਪਾਈਪਾਂ ਨੇ ਇਹਨਾਂ ਦੇ ਇੱਥੇ। ਕੀ ਲਿਖਿਆ ਹੋਇਆ ਇੱਥੇ? ਜਮੰਨਿਆ ਮਹਿਲ। ਜਮੰਨਿਆ ਪਿੰਡ ਆ ਇਹ, ਠੀਕ ਆ, ਜਾਮਨਿਆ, ਜਾਮਨਿਆ। ਇਹ ਮਕਬਰਾ ਬਣਿਆ ਹੋਇਆ, ਪਰ ਇਹਦੇ 'ਚ ਕਹਿੰਦੇ ਕਬਰ ਕੋਈ ਵੀ ਹੈ ਨਹੀਂ ਗੀ ਤੇ ਬਣਿਆ ਹੋਇਆ ਪੀਲੇ ਬਲੂਏ ਪੱਥਰ ਦਾ। ਵਿੱਚੋਂ ਦੇਖੀਏ। ਮਾਂਡੂ ਦੇ ਵਿੱਚ ਜਿਹੜੀਆਂ ਚੀਜ਼ਾਂ ਲਿਸਟਡ ਹੋਈਆਂ ਹੋਈਆਂ, ਮਤਲਬ ਜਿਹੜੀਆਂ ਹੁਣ ਹੈਗੀਆਂ ਨੇ ਮੌਜੂਦਾ, ਉਹ 48 ਨੇ। ਉਹਦੇ 'ਚ ਮਹਿਲ ਵੀ ਆ ਵੱਡੇ ਛੋਟੇ, ਮਕਬਰੇ ਵੀ ਆ, ਕਬਰਾਂ, ਮਸੀਤਾਂ, ਬਹੁਤ ਕੁਛ ਆ। ਤੇ ਸਾਰਾ ਕੁਛ ਐਵੇਂ ਖੇਤਾਂ 'ਚ ਹੀ ਆ, ਦੂਰ ਦੂਰ ਜਾ ਕੇ ਭਾਲਣਾ ਪੈਂਦਾ।
ਹੁਣ ਆਪਾਂ ਪਹੁੰਚ ਗਏ ਹਾਂ। ਇਹ ਉਹੀ ਜਗ੍ਹਾ ਹੈਗੀ ਜਿਹੜੀ ਆਪਾਂ ਰੂਪਮਤੀ ਮਹਿਲ ਦੇ ਉੱਪਰੋਂ ਦੇਖੀ ਸੀ, ਜਿਹੜੇ ਆਪਾਂ ਨੂੰ ਦੋ ਮਕਬਰੇ ਦਿਸਦੇ ਸੀਗੇ। ਇਹ ਬਹੁਤ ਖੰਡਰ ਹਾਲਤ ਦੇ ਵਿੱਚ ਆ। ਆਹ ਤਾਂ ਹੈਗਾ ਮਕਬਰਾ ਕਿਸੇ ਦਾ, ਜਿਹੜਾ ਆਪਣੇ ਸਾਹਮਣੇ ਆ। ਕੀ ਲਿਖਿਆ ਹੋਇਆ? ਵਾਲਿਕ ਮੋਸਕੋ, ਮਸਜਿਦ ਆ ਸੱਚ ਇਹ, ਠੀਕ ਆ। ਆਹ ਇਹਦਾ ਇਤਿਹਾਸ ਲਿਖਿਆ ਹੋਇਆ। ਇਹ ਵੀ ਢਹਿਆ ਜਿਹਾ ਪਿਆ, ਸਵਾਰ ਕੇ ਦਿਸਦਾ ਨਹੀਂ। ਇਹ ਮਸਜਿਦ ਆ ਤੇ ਇਹਦੇ ਨਾਲ ਹੀ ਹੈਗਾ ਦਾਈ ਦਾ ਮਹਿਲ ਤੇ ਦਾਈ ਦੀ ਭੈਣ ਦਾ ਮਹਿਲ। ਇਹ ਦਾਈਆਂ ਦੇ ਮਹਿਲ ਉਹਨਾਂ ਦੇ ਜਿਹੜੀਆਂ ਰਾਜ ਘਰਾਣੇ ਦੀਆਂ ਦਾਈਆਂ ਹੁੰਦੀਆਂ ਸੀਗੀਆਂ ਤੇ ਉਹਨਾਂ ਦੇ ਵਿੱਚ ਹੀ ਰਹਿਣ ਦੀ ਵਿਵਸਥਾ ਹੁੰਦੀ ਸੀਗੀ। ਤੇ ਹੁਣ ਉਹ ਬਚਿਆ ਜਿੰਨਾ ਕੁ, ਉਹਨੂੰ ਦਾਈ ਦਾ ਮਹਿਲ ਦਾ ਨਾਂ ਦੇ ਤਾ। ਆਹ ਮਸਜਿਦ ਆਪਣੇ ਸਾਹਮਣੇ। ਇਹ ਮਸਜਿਦ ਵੀ 15ਵੀਂ ਸਦੀ 'ਚ ਬਣੀ ਹੋਈ ਮਸਜਿਦ ਆ। ਇੱਥੇ ਜਿਹੜੀਆਂ ਮਸਜਿਦਾਂ ਬਣੀਆਂ ਨੇ, ਉਹ ਲਗਭਗ ਹੋਸ਼ੰਗ ਸ਼ਾਹ ਦੇ ਵੇਲੇ ਸ਼ੁਰੂ ਹੋਈਆਂ, ਉਹਨੇ ਇਹ ਬਣਵਾਈਆਂ ਸਾਰੀਆਂ। ਜਾਮੀ ਮਸਜਿਦ ਤੋਂ ਵੱਡੀ ਆ ਥੋੜ੍ਹੀ ਜਿਹੀ, ਇਹ ਉਹਦੇ ਨਾਲੋਂ ਨਿੱਕੀ ਆ, ਪਰ ਸਮਾਂ ਇਹਦਾ ਵੀ ਉਹੀ ਆ, ਉਸੇ ਵੇਲੇ ਜੀ ਬਣੀ ਹੋਈ ਮਸਜਿਦ ਹੈ ਇਹ ਵੀ। ਪਰ ਇਹਦੀ ਸਾਂਭ ਸੰਭਾਲ ਹੈ ਨਹੀਂ ਗੀ ਜਮਾਂ ਹੀ। ਇਹ ਉਹਦੇ ਨਾਲੋਂ ਜ਼ਿਆਦਾ ਖੰਡਰ ਹਾਲਤ ਦੇ ਵਿੱਚ ਆ ਹੁਣ, ਟੁੱਟੀ ਹੋਈ ਆ ਸਾਰੀ।
ਨਾ ਇੱਥੇ ਆਪਾਂ ਨੂੰ ਕੋਈ ਸਿਕਿਉਰਿਟੀ ਗਾਰਡ ਮਿਲਿਆ, ਨਾ ਇੱਥੇ ਆਪਾਂ ਨੂੰ ਕੋਈ ਆਰਕੀਓਲੋਜੀਕਲ ਡਿਪਾਰਟਮੈਂਟ ਵਾਲਾ ਬੰਦਾ ਮਿਲਿਆ। ਇਹ ਵਿਹਲੀ ਪਈ ਹੈ ਜਮਾਂ। ਸਾਹਮਣੇ ਇਹਦੇ ਵਿਹੜਾ ਬਣਿਆ ਹੋਇਆ ਇੱਕ, ਮਤਲਬ ਉਹੀ ਗੁੰਬਦ ਬਣੇ ਹੋਏ ਉੱਪਰ, ਤੇ 15ਵੀਂ ਸਦੀ ਦਾ ਆਰਕੀਟੈਕਟ ਆ ਸਾਰਾ ਇਹ। ਇਹ ਮਕਬਰਾ ਦੇਖਿਆ ਸੀ ਆਪਾਂ ਰੂਪਮਤੀ ਮਹਿਲ ਤੋਂ, ਇੱਕ ਇਹ ਇੱਕ ਇਹਦੇ ਨਾਲ ਆ। ਤੇ ਜੇ ਆਪਾਂ ਇੱਥੋਂ ਦੇਖੀਏ ਤਾਂ ਆਪਾਂ ਨੂੰ ਰੂਪਮਤੀ ਮਹਿਲ ਦਿਸਦਾ, ਉਹਦੇ ਵੀ ਆਪਾਂ ਨੂੰ ਉੱਪਰਲੇ ਬਸ ਦੋ ਗੁੰਬਦ ਹੀ ਦਿਸਦੇ ਆ ਸਾਹਮਣੇ। ਫੋਨ ਵਾਹਵਾ ਤਕੜਾ ਹੈ ਵੈਸੇ। ਇੱਥੋਂ ਜੇ ਤਾਂ ਆਪਾਂ ਸਿੱਧਾ ਵੇਖੀਏ ਫਿਰ ਤਾਂ ਲਗਭਗ ਹੋਊਗਾ 1.5 ਕਿਲੋਮੀਟਰ ਬਾਟ ਹੀ, ਪਰ ਜਿੱਧਰ ਦੀ ਆਪਾਂ ਆਏ ਹਾਂ, ਜੇ ਆਪਾਂ ਬਾਏ ਰੋਡ ਵੇਖੀਏ ਤਾਂ ਫਿਰ ਇਹ ਹੈਗਾ 6-7 ਕਿਲੋਮੀਟਰ ਬਾਟ ਦਾ ਫਾਸਲਾ। ਪਰ ਜਿਹੜਾ ਆਪਾਂ ਇੱਥੋਂ ਦੇਖ ਰਹੇ ਹਾਂ ਇਹ ਨੇੜੇ ਹੀ ਆ, ਇਹ ਤਾਂ ਕਿਲੋ 1.5 ਕਿਲੋਮੀਟਰ ਬਾਟ ਹੋਊਗਾ। ਤੇ ਉਹ ਮਹਿਲ ਬਹੁਤ ਉੱਚੀ ਥਾਂ 'ਤੇ, ਤਾਂ ਕਰਕੇ ਆਪਾਂ ਨੂੰ ਦਿਸੀ ਜਾਂਦਾ। ਤੇ ਜਿਹੜਾ ਆਪਣੇ ਸਾਹਮਣੇ ਮਕਬਰਾ ਹੈਗਾ, ਇਹ ਹੈਗਾ ਦਾਈ ਦਾ ਮਹਿਲ। ਦੋ ਮਕਬਰੇ ਦਿਸਦੇ ਆਪਾਂ ਨੂੰ, ਜਿਹੜਾ ਆਪਣੇ ਨੇੜੇ ਆ ਇਹ ਦਾਈ ਦਾ ਮਹਿਲ ਆ, ਤੇ ਜਿਹੜਾ ਮਗਰ ਦਿਸੀ ਜਾਂਦਾ ਉਹ ਦਾਈ ਦੀ ਭੈਣ ਦਾ ਮਹਿਲ ਆ। ਜਿੰਨਾ ਕੁ ਆਪਣੇ ਤੋਂ ਮਾਂਡੂ ਘੁੰਮਾਂਗੇ ਆਪਾਂ ਘੁੰਮ ਲਿਆ, ਜਿਹੜੀਆਂ ਮੁੱਖ ਮੁੱਖ ਥਾਵਾਂ ਸੀ ਉਹ ਆਪਾਂ ਦੇਖ ਲਈਆਂ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਆਪਣੇ ਕਮਰੇ ਵੱਲ। ਲਗਭਗ 4, 4:30 ਦਾ ਸਮਾਂ ਹੋਊਗਾ ਮੈਨੂੰ ਲੱਗਦਾ। ਇੱਥੇ ਆਪਣਾ ਹੋਟਲ ਆ ਜਿੱਥੇ ਆਪਾਂ ਰੁਕੇ ਹੋਏ ਸੀਗੇ। ਆ ਬੱਸ ਕਿਹਨੇ ਠੋਕ ਤੀ ਵਿਚਾਲੇ ਲਿਆ ਕੇ।
ਅੱਜ ਆਪਾਂ ਘੁੰਮ ਲਿਆ ਮਾਂਡੂ। ਮੈਨੂੰ 3-4 ਦਿਨ ਲੱਗ ਗਏ ਮਾਂਡੂ ਦੇ ਵਿੱਚ। ਇੱਕ ਦਿਨ ਤਾਂ ਮੈਂ ਕੁਝ ਵੀ ਨਹੀਂ ਕੀਤਾ, ਮੈਂ ਸਾਰਾ ਦਿਨ ਕਮਰੇ 'ਚ ਹੀ ਪਿਆ ਰਿਹਾ, ਥੱਕਿਆ ਜਿਹਾ ਸੀਗਾ। ਪਰ ਜਿਹੜੀਆਂ ਮਸ਼ਹੂਰ ਥਾਵਾਂ ਸੀ ਉਹ ਆਪਾਂ ਦੇਖ ਲਈਆਂ। ਤੇ ਹੁਣ ਆਪਾਂ ਕੱਲ੍ਹ ਨੂੰ ਜਾਵਾਂਗੇ ਧਾਰ। ਧਾਰ ਦਾ ਕਿਲ੍ਹਾ ਵੀ ਬਹੁਤ ਮਸ਼ਹੂਰ ਆ, ਆਪਾਂ ਉਹ ਦੇਖਾਂਗੇ। ਤੇ ਅੱਜ ਦੇ ਬਲੌਗ ਦੀ ਸਮਾਪਤੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਆਪਣੇ ਕਮਰੇ 'ਚ ਹੀ ਆ ਤੇ ਕਮਰਾ ਮੈਂ ਤਾਂ ਕਰਕੇ ਨਹੀਂ ਦਿਖਾਉਂਦਾ ਕਿਉਂਕਿ ਮੈਂ ਖਲਾਰਾ ਬਹੁਤ ਖਿਲਾਰੀ ਬੈਠਾ। ਕੱਲ੍ਹ ਨੂੰ ਹੁਣ ਆਪਾਂ ਧਾਰ ਜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਫਿਰ ਤੋਂ ਧੰਨਵਾਦ। ਤੁਸੀਂ ਆ madhyapardesh ਜਿਨ੍ਹਾਂ ਨੂੰ ਇਤਿਹਾਸ 'ਚ ਰੁਚੀ ਹੈ ਨਾ, ਉਹਨਾਂ ਵਾਸਤੇ madhyapardesh ਬੜਾ ਵਧੀਆ ਸੂਬਾ। madhyapardesh ਨੂੰ ਭਾਰਤ ਦਾ ਦਿਲ ਵੀ ਕਿਹਾ ਜਾਂਦਾ ਕਿਉਂਕਿ ਇਹ ਜੰਮਾ ਭਾਰਤ ਦੇ ਵਿਚਕਾਰ ਆ। ਤੇ ਆਪਣੇ 10 ਕੁ ਦਿਨ ਹੋਰ ਲੱਗਣੇ madhyapardesh ਦੇ ਵਿੱਚ, ਫਿਰ ਕਿਸੇ ਨਾ ਕਿਸੇ ਹੋਰ ਸੂਬੇ 'ਚ ਨਿਕਲਾਂਗੇ। ਸੋ ਬਈ ਅਖੀਰ ਤੇ ਫਾਈਨਲੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ ਤੇ ਨਜ਼ਾਰੇ ਲਓ।